ਅਗਲੀ ਜਿਹੜੀ ਖਬਰ ਆ ਬੜੀ ਅਹਿਮ ਆ, ਖਾਸ ਕਰਕੇ ਸਿੱਖਾਂ ਨੂੰ ਵੀ ਜਿਹੜਾ ਇੱਥੇ ਲੈ ਕੇ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਇਸ ਟਾਈਮ ਚੱਲ ਰਿਹਾ, ਸਿੱਖ ਜੈਨੋਸਾਈਡ ਦਾ ਜਿਹੜਾ ਬਿੱਲ ਆ ਉਹ ਸਦਨ ਦੇ ਵਿੱਚ ਆ। ਉਸ ਦਰਮਿਆਨ ਜਿਹੜਾ ਇੰਡੀਆ ਦਾ ਐਕਸਟਰਨਲ ਅਫੇਅਰ ਮਿਨਿਸਟਰ ਆ ਜੈਸ਼ੰਕਰ, ਉਸ ਦਾ ਬਿਆਨ ਆਉਂਦਾ ਆ। ਉੱਥੇ ਇੱਕ ਸਕਾਲਰਸ਼ਿਪ ਦੇ ਪ੍ਰੋਗਰਾਮ ਦੇ ਵਿੱਚ ਉਹ ਬੋਲ ਰਿਹਾ ਸੀ ਇੰਡੀਆ ਦੇ ਵਿੱਚ ਹੀ। ਜਦ ਉਸ ਨੂੰ ਪੁੱਛਿਆ ਗਿਆ ਵੀ ਟਰੰਪ ਨੂੰ ਲੈ ਕੇ ਤੁਸੀਂ ਕਿੱਦਾਂ ਜਿਹੜਾ ਉਹ ਸੋਚ ਰਹੇ, ਕਹਿੰਦੇ ਵੀ ਬਹੁਤ ਸਾਰੇ ਮੁਲਕ ਨਰਵਸ ਨੇ, ਚਿੰਤਤ ਨੇ ਵੀ ਟਰੰਪ ਜਿਹੜਾ ਉਹ ਸੱਤਾ ਦੇ ਵਿੱਚ ਆ ਗਿਆ, ਪਰ ਇੰਡੀਆ ਉਹਨਾਂ ਮੁਲਕਾਂ ਦੇ ਵਿੱਚੋਂ ਨਹੀਂ ਆ। ਕਹਿੰਦੇ ਵੀ ਸਾਡੀ ਜਿਹੜੀ ਰਿਲੇਸ਼ਨਸ਼ਿਪ ਆ ਟਰੰਪ ਹੁਣਾਂ ਦੇ ਨਾਲ ਜਾਂ ਅਮਰੀਕਾ ਦੇ ਨਾਲ ਬਹੁਤ ਜ਼ਿਆਦਾ ਮਜ਼ਬੂਤ ਜਿਹੜੀ ਉਹ ਹੈਗੀ ਆ। ਤੇ ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਵੀ ਕੀ ਜਿਹੜੀ ਇੱਕ ਗਲੋਬਲ ਪਾਵਰ ਡਾਇਨਾਮਿਕ ਆ ਉਹ ਵੈਸਟ ਦੀ ਥਾਂ ਤੇ ਈਸਟ ਵੱਲ ਨੂੰ ਆ ਰਿਹਾ। ਆਬਵੀਅਸਲੀ ਉਹਨਾਂ ਨੇ ਤਾਂ ਕਹਿਣਾ ਹੀ ਆ ਵੀ ਭਾਈ ਸਾਡੇ ਵੱਲ ਜਿਹੜਾ ਉਹ ਆ ਰਿਹਾ ਆ। ਪਰ ਇਸ ਦੇ ਵਿੱਚ ਜਿਹੜੀ ਗੁੱਝੀ ਚੀਜ਼ ਹਰਜੋਤ ਸਿੰਘ ਜੀ ਸਮਝਣ ਵਾਲੀ ਇਹ ਆ, ਕਹਿੰਦੇ ਵੀ ਪ੍ਰਾਈਮ ਮਿਨਿਸਟਰ ਪਹਿਲੀਆਂ ਤਿੰਨ ਕਾਲਾਂ ਦੇ ਵਿੱਚੋਂ ਇੱਕ ਸੀ ਜਿਨ੍ਹਾਂ ਨੇ ਟਰੰਪ ਨੂੰ ਵਧਾਈ ਦੇਣ ਦੇ ਲਈ ਕਾਲ ਕੀਤੀ ਤੇ ਜਿਹੜੀਆਂ ਤਿੰਨ ਕਾਲਾਂ ਟਰੰਪ ਨੇ ਜਿਹੜੀਆਂ ਉਹ ਲਈਆਂ ਆ। ਸੋ ਕਹਿੰਦੇ ਵੀ ਓਬਾਮਾ ਵੇਲੇ ਵੀ ਮੋਦੀ ਜਾਂਦਾ ਰਿਹਾ ਤੇ ਟਰੰਪ ਵੇਲੇ ਵੀ, ਬਾਈਡਨ ਵੇਲੇ ਵੀ, ਤੇ ਹੁਣ ਜਦੋਂ ਟਰੰਪ ਆਊਗਾ ਤਾਂ ਫਿਰ ਉਸੇ ਤਰੀਕੇ ਦੇ ਨਾਲ ਜਿਹੜਾ ਸਾਡੇ ਸੰਬੰਧ ਆ ਉਹ ਮਜ਼ਬੂਤ ਰਹਿਣਗੇ। ਆਪਾਂ ਦੱਸਿਆ ਸੀ ਸ਼ੁਰੂਆਤ ਦੇ ਪ੍ਰੋਗਰਾਮ ਦੇ ਵਿੱਚ ਵੀ ਡਿਪਾਰਟਮੈਂਟ ਆਫ ਜਸਟਿਸ ਦੇ ਵਿੱਚ ਵੱਡੀਆਂ ਤਬਦੀਲੀਆਂ ਆਉਣ ਜਾ ਰਹੀਆਂ ਆ। ਡਿਪਾਰਟਮੈਂਟ ਆਫ ਜਸਟਿਸ ਹੀ ਉਹੀ ਮਹਿਕਮਾ ਆ ਜਿਸ ਨੇ ਨਿਖਿਲ ਗੁਪਤਾ ਤੇ ਜਿਹੜਾ ਯਾਦਵ ਆ ਉਸ ਦੇ ਉਲਟ ਕੇਸ ਨੂੰ ਅੱਗੇ ਜਿਹੜਾ ਉਹ ਵਧਾਉਣਾ ਹੈਗਾ ਆ। ਸਿੱਖਾਂ ਨੂੰ ਇੱਥੇ ਬਹੁਤ ਹੀ ਧਿਆਨ ਦੇ ਨਾਲ ਜਿਹੜੇ ਕਿ ਖਾਸ ਕਰਕੇ ਜਿਹੜੇ ਦੋਨਾਂ ਹੀ ਪਾਰਟੀਆਂ ਦੇ ਨਾਲ ਆ ਤੇ ਜਿਹੜੇ ਰਿਪਬਲਿਕਨ ਪਾਰਟੀ ਦੇ ਨਾਲ ਜਿਹੜੀ ਨੇੜਤਾ ਜਿਹੜੀ ਉਹ ਰੱਖਦੇ ਆ, ਉਹਨਾਂ ਦੇ ਦੁਆਰਾ ਰਿਪਬਲਿਕਨ ਪਾਰਟੀ ਦੇ ਕੰਨਾਂ ਦੇ ਵਿੱਚ ਇਹ ਮੇਕ ਸ਼ੋਰ ਗੱਲ ਕਰਦੇ ਰਹਿਣਾ ਚਾਹੀਦਾ ਆ ਵੀ ਭਾਈ ਉਹਨਾਂ ਨੇ ਅਮਰੀਕਾ ਦੀ ਧਰਤੀ ਦੇ ਉੱਤੇ ਅਮਰੀਕਨ ਸਿਟੀਜ਼ਨ ਨੂੰ ਅਸੈਸੀਨੇਟ ਕਰਨ ਦੀ ਜਿਹੜੀ ਉਹ ਕੋਸ਼ਿਸ਼ ਜਿਹੜੀ ਉਹ ਕੀਤੀ ਆ। ਟਰੰਪ ਹੁਣੀ ਚਾਹਣਗੇ ਤਾਂ ਨਹੀਂ ਵੀ ਅਮਰੀਕਨ ਸਿਟੀਜ਼ਨ ਨੂੰ ਇਸ ਤਰੀਕੇ ਦੇ ਨਾਲ ਕੋਈ ਬਾਹਰਲਾ ਮੁਲਕ ਆ ਕੇ ਜਿਹੜਾ ਉਹ ਮਾਰਨ ਦੀ ਕੋਸ਼ਿਸ਼ ਕਰੇ ਤੇ ਅਸੀਂ ਉੱਤੇ ਹੱਥ ਤੇ ਹੱਥ ਧਰ ਕੇ ਬੈਠੇ ਰਹੀਏ। ਸੋ ਇਹ ਮੇਕ ਸ਼ੋਰ ਕਰਨਾ ਆ ਵੀ ਭਾਈ ਇੰਡੀਆ ਦੇ ਨਾਲ ਜਿਸ ਤਰੀਕੇ ਦੇ ਨਾਲ ਜੈ ਸ਼ੰਕਰ ਕਹਿ ਰਿਹਾ ਬੜੀ ਕੌਨਫੀਡੈਂਸ ਦੇ ਨਾਲ ਵੀ ਸਾਨੂੰ ਬਾਕੀ ਮੁਲਕ ਤਾਂ ਡਰਦੇ ਹੋਣਗੇ ਪਰ ਅਸੀਂ ਬਿਲਕੁਲ ਨਹੀਂ ਡਰ ਰਹੇ, ਸਾਡੀ ਜਿਹੜਾ ਬੜਾ ਮਜ਼ਬੂਤ ਟਰੰਪ ਦੇ ਨਾਲ ਰਿਲੇਸ਼ਨਸ਼ਿਪ ਹੈਗਾ ਆ। ਸੋ ਇਹ ਚੀਜ਼ ਨੂੰ ਬਹੁਤ ਧਿਆਨ ਦੇ ਨਾਲ ਸਿੱਖਾਂ ਨੂੰ ਵਾਚਣਾ ਪੈਣਾ ਆ, ਦੇਖਣਾ ਪੈਣਾ ਆ ਵੀ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਇੱਕ ਪਾਸੇ ਅਮਰੀਕਨ ਸਿਟੀਜ਼ਨ ਨੂੰ ਮਾਰਨ ਮਰਾਉਣ ਵਾਲੀ ਜਿਹੜੀ ਆ ਉਹ ਗੱਲ ਆ, ਦੂਜੇ ਪਾਸੇ ਇੰਡੀਆ ਨੂੰ ਇੱਕ ਬਹੁਤ ਵੱਡੇ ਬਾਜ਼ਾਰ ਦੇ ਤੌਰ ਦੇ ਉੱਤੇ ਵੀ ਅਮਰੀਕਾ ਜਿਹੜਾ ਉਹ ਦੇਖਦਾ ਆ। ਨਾਲ ਦੇ ਨਾਲ ਇੰਡੀਆ ਦੀ ਜਿਹੜੀ ਵਰਤੋਂ ਆ ਉਹ ਚਾਈਨਾ ਨੂੰ ਕਹਿ ਲਓ ਵੀ ਇੱਕ ਹਿਸਾਬ ਦੇ ਨਾਲ ਕਮਜ਼ੋਰ ਕਰਨ ਦੇ ਲਈ ਵੀ ਉਹ ਜਿਹੜਾ ਉਹ ਵਰਤ ਰਹੇ ਆ। ਸੋ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਸਾਰਾ ਮਾਮਲਾ ਨੂੰ ਦੇਖਣਾ ਆ, ਇਹ ਸਾਰੇ ਸਿੱਖਾਂ ਨੂੰ ਬਹੁਤ ਜ਼ਿਆਦਾ ਸੁਹਿਰਦਤਾ ਦੇ ਨਾਲ ਸੋਚ ਕੇ ਠੋਸ ਕਦਮ ਚੱਕਣੇ ਪੈਣੇ ਆ ਵੀ ਨਿਖਿਲ ਗੁਪਤਾ ਯਾਦਵ ਦੇ ਮਾਮਲੇ ਦੇ ਵਿੱਚ, ਟਰਾਂਸਨੈਸ਼ਨਲ ਰਿਪਰੈਸ਼ਨ ਦੇ ਬਿੱਲ ਦੇ ਵਿੱਚ, ਸਿੱਖ ਜੈਨੋਸਾਈਡ ਬਿੱਲ ਦੇ ਵਿੱਚ ਵੀ ਤੁਹਾਡਾ ਜਿਹੜਾ ਪੱਖ ਆ ਉਹ ਅਮਰੀਕਾ ਨਾਲ ਜਿਹੜਾ ਉਸ ਦੇ ਵਿੱਚ ਪੂਰਦਾ ਰਵੇ ਤੇ ਨਾਲ ਉਹ ਸਾਥ ਜ਼ਰੂਰ ਦੇਵੇ।
ਅਗਲੀ ਖਬਰ ਵੱਲ ਚੱਲੀਏ ਤੇ ਅਮਰੀਕਨਸ ਨੇ ਕਹਿੰਦੇ ਵੀ ਪੈਂਡੇਮਿਕ ਦੇ ਦੌਰਾਨ ਬਹੁਤ ਜ਼ਿਆਦਾ ਜਿਹੜੀ ਸ਼ਰਾਬ ਪੀਣੀ ਸ਼ੁਰੂ ਕੀਤੀ ਹੈਗੀ ਆ, ਜੋ ਕਿ ਸਿਹਤ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਆ। ਐਨਲਸ ਆਫ ਇੰਟਰਨਲ ਮੈਡੀਸਿਨ ਨੇ ਪਬਲਿਸ਼ ਕੀਤੀ ਆ ਸਟੱਡੀ ਮੰਡੇ ਨੂੰ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ 2018 ਤੋਂ ਲੈ ਕੇ 2020 ਤੇ 2022 ਤਾਈਂ ਜੋ ਲੋਕ ਆ, ਉਹਨਾਂ ਨੇ 20,000 ਲੋਕਾਂ ਦਾ ਸਰਵੇ ਕੀਤਾ, 18 ਸਾਲਾਂ ਤੋਂ ਜੋ ਓਲਡ ਆ, ਉਹਨਾਂ ਦੇ ਵਿੱਚ ਸ਼ਰਾਬ ਪੀਣ ਦੀ ਜਿਹੜੀ ਆਦਤ ਆ ਉਹ ਬਹੁਤ ਜ਼ਿਆਦਾ ਜਿਹੜੀ ਆ ਤੇਜ਼ੀ ਦੇ ਨਾਲ ਵਧੀ ਹੈਗੀ ਆ। ਕਹਿੰਦੇ ਵੀ ਇਸ ਮੈਗਜ਼ੀਨ ਦੇ ਦੌਰਾਨ ਮੈਡੀਕਲ ਕਰਸਪੋਂਡੈਂਟ ਡਾਕਟਰ ਜੌਨ ਲਾਪੂਕਾ, ਉਹ ਕਹਿੰਦੇ ਵੀ ਲੋਕ ਐਂਗਜ਼ਾਇਟੀ ਨੂੰ, ਡਿਪਰੈਸ਼ਨ ਨੂੰ ਕਹਿੰਦੇ ਵੀ ਅਸੀਂ ਰਿਲੀਵ ਕਰਨ ਲਈ ਸ਼ਰਾਬ ਪੀਂਦੇ ਆ, ਪਰ ਇਹ ਟੋਟਲੀ ਮਿਸਗਾਈਡਡ ਹੈਗੀ ਆ। ਜਦੋਂ ਕਹਿੰਦੇ ਵੀ ਅਸੀਂ ਇੰਨੀ ਜ਼ਿਆਦਾ ਜਿਹੜੀ ਸ਼ਰਾਬ ਪੀਣ ਲੱਗ ਪੈਂਦੇ ਹਾਂ, ਫਿਰ ਸਾਡਾ ਜਿਹੜਾ ਲਿਵਰ ਆ ਉਹ ਡੈਮੇਜ ਹੋ ਜਾਂਦਾ, ਹਾਰਟ ਨੂੰ, ਪੈਂਕਰੀਅਸ, ਬ੍ਰੇਨ, ਸਾਰੇ ਪਾਸੇ ਜੋ ਆ ਇਹ ਜੋ ਅਫੈਕਟ ਕਰਦਾ ਹੈਗਾ। ਇਹ ਜਿਹੜੀ ਫਾਈਂਡਿੰਗ ਆ ਇੱਕ ਤਰ੍ਹਾਂ ਨਾਲ ਕਹਿੰਦੇ ਅਲਾਰਮਿੰਗ ਪਬਲਿਕ ਹੈਲਥ ਇਸ਼ੂਜ਼ ਹੈਗਾ। ਸੋ ਅਲਕੋਹਲ ਦੇ ਸੰਬੰਧ ਦੇ ਵਿੱਚ ਡਾਕਟਰ ਦਿਵਿਆ ਅਯਾਲਾ ਥਾਮਸ ਜੈਫਰਸਨ ਯੂਨੀਵਰਸਿਟੀ ਹਸਪੀਟਲ ਤੋਂ ਹੈਗੇ ਆ, ਉਹ ਕਹਿੰਦੇ ਵੀ ਹਰ ਰੋਜ਼ ਨਵੇਂ ਪੇਸ਼ੈਂਟਸ ਸਾਡੇ ਹਸਪਤਾਲ 'ਚ ਆਉਂਦੇ ਆ ਜਿਨ੍ਹਾਂ ਦੇ ਕੋਲ ਸਵੀਅਰ ਲਿਵਰ ਡਿਸੀਜ਼ ਆ, ਲਿਵਰ ਦੀ ਬਹੁਤ ਜ਼ਿਆਦਾ ਜਿਹੜੀ ਬਿਮਾਰੀ ਆ, ਤੇ ਉਹਨਾਂ ਨੂੰ ਕਹਿੰਦੇ ਵੀ ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਸ਼ਰਾਬ ਤੋਂ ਬਿਨਾਂ ਜੇ ਸਾਨੂੰ ਐਂਗਜ਼ਾਇਟੀ ਆ ਜਾਂ ਹੋਰ ਇਸ਼ੂਜ਼ ਆ, ਉਹਨਾਂ ਦੀ ਜਿਹੜੀ ਹੈਲਪ ਆ ਉਹ ਆਪਾਂ ਹਸਪੀਟਲ ਤੋਂ, ਡਾਕਟਰਸ ਤੋਂ ਕਿਸ ਤਰ੍ਹਾਂ ਲੈ ਸਕਦੇ ਹੈਗੇ ਆ। ਇਹਦੇ ਵਿੱਚ ਇਕੱਲੇ ਬੰਦੇ ਨਹੀਂ ਕਹਿੰਦੇ, ਬੀਬੀਆਂ ਵੀ ਹੈਗੀਆਂ, ਲੇਡੀਜ਼ ਵੀ ਹੈਗੀਆਂ। ਜਿਹੜੀ ਇਹ ਸਟੱਡੀ ਉਹਨਾਂ ਨੇ ਕੀਤੀ ਆ ਉਹਦੇ ਮੁਤਾਬਕ ਹੈਵੀ ਡਰਿੰਕਿੰਗ ਜਿਹੜੇ ਲੋਕ ਆ, ਜਿਹੜੇ 4 ਤੋਂ ਵੱਧ ਡਰਿੰਕਸ ਹਰ ਰੋਜ਼ ਲੈਂਦੇ ਆ ਲੇਡੀਜ਼, ਉਹਨਾਂ ਨੂੰ ਹੈਵੀ ਡਰਿੰਕਿੰਗ ਗਿਣਿਆ ਜਾਂਦਾ। ਜਿਹੜੇ 8 ਤੋਂ ਵੱਧ ਕਹਿੰਦੇ ਵੀ ਵੀਕ ਦੇ ਵਿੱਚ ਲੈਂਦੇ ਹੈਗੇ ਆ, ਉਹਨਾਂ ਨੂੰ ਹੈਵੀ ਡਰਿੰਕਿੰਗ ਮੈਨ ਜਿਹੜੇ ਆ ਬੰਦਿਆਂ ਦੇ ਵਿੱਚ ਗਿਣਿਆ ਜਾਂਦਾ ਹੈਗਾ ਆ। ਸੋ 14 ਗ੍ਰਾਮ ਆਫ ਪਿਓਰ ਅਲਕੋਹਲ ਕਹਿੰਦੇ ਵੀ 12 ਔਂਸ ਆਫ ਬੀਅਰ, 5 ਔਂਸ ਆਫ ਵਾਈਨ ਤੇ 1.5 ਔਂਸ ਆਫ ਡਿਸਟਿਲਡ ਸਪਿਰਿਟਸ ਇਹ ਕਾਊਂਟ ਕੀਤਾ ਗਿਆ ਆ। ਸੋ ਇਹ ਜਿਹੜੀ ਸਟੱਡੀ ਆਈ ਆ ਬੜੀ ਖਤਰਨਾਕ ਸਟੱਡੀ ਆਈ ਆ, ਕਿਉਂਕਿ ਲੋਨਲੀਨੈਸ ਤੇ ਐਂਗਜ਼ਾਇਟੀ ਤੇ ਘਰਾਂ ਦੇ ਵਿੱਚ ਲੋਕ ਜਿਹੜੇ ਕੰਮ ਕਰਦੇ ਆ, ਉਹਨਾਂ ਦਾ ਜਿਹੜਾ ਧਿਆਨ ਆ ਇੱਧਰ ਨੂੰ ਜ਼ਿਆਦਾ ਜਾਂਦਾ ਹੈ।
ਜੀ, ਜਾਂਦੇ ਜਾਂਦੇ ਇੱਕ ਅਖੀਰਲੀ ਖਬਰ ਤੇ ਫਿਰ ਸਮਾਪਤੀ। ਚਾਈਨਾ ਤੋਂ ਇੱਕ ਬੜੀ ਮੰਦਭਾਗੀ ਖਬਰ ਆ ਰਹੀ ਹੈ। ਉੱਥੇ ਹਿੱਟ ਐਂਡ ਰਨ ਦੇ ਕਰਕੇ ਇੱਕ ਜਾਣੇ ਨੇ ਇੱਕ ਸਪੋਰਟਸ ਸੈਂਟਰ ਦੇ ਵਿੱਚ ਆਈ ਜਿਹੜੀ ਭੀੜ ਆ, ਉਹਦੇ ਉੱਤੇ ਗੱਡੀ ਚਾੜਤੀ, 35 ਜਾਣਿਆਂ ਦੀ ਕਹਿੰਦੇ ਵੀ ਮੌਤ ਹੋ ਚੁੱਕੀ ਹੈ। ਚਾਈਨੀਜ਼ ਸਿਟੀ ਜਿਹੜੀ ਜ਼ੂਹਾਈ, ਉੱਥੇ ਇਹ ਘਟਨਾ ਵਾਪਰੀ ਆ। ਮਕਾਓ ਹਾਂਗਕਾਂਗ ਦੇ ਲਾਗੇ ਇਹ ਜਿਹੜਾ ਸ਼ਹਿਰ ਪੈਂਦਾ ਆ ਤੇ 40 ਤੋਂ ਵੱਧ ਲੋਕ ਇਸ ਟਾਈਮ ਫੱਟੜ ਨੇ ਤੇ ਜ਼ੇਰੇ ਇਲਾਜ ਨੇ, ਹਸਪਤਾਲ ਦੇ ਵਿੱਚ ਦਾਖਲ ਨੇ। 62 ਸਾਲਾਂ ਦਾ ਬੰਦਾ ਜੋ ਗੱਡੀ ਦਾ ਡਰਾਈਵਰ ਸੀ, ਜਿਸ ਦਾ ਲਾਸਟ ਨੇਮ ਉਹਨਾਂ ਨੇ ਫੈਨ ਦੱਸਿਆ ਆ, ਕਹਿੰਦੇ ਵੀ ਡਿਵੋਰਸ ਸੈਟਲਮੈਂਟ ਤੋਂ ਨਾਖੁਸ਼ ਸੀ, ਜਿਸ ਤੋਂ ਬਾਅਦ ਦੇ ਵਿੱਚ ਉਸਨੇ ਇਸ ਭੀੜ ਦੇ ਉੱਤੇ ਗੱਡੀ ਜਿਹੜੀ ਉਹ ਚਾੜ ਦਿੱਤੀ। ਕਹਿੰਦੇ ਵੀ ਐਕਸਰਸਾਈਜ਼ ਕਰ ਰਹੇ ਸੀਗੇ ਲੋਕ ਆਊਟਡੋਰ ਸਪੋਰਟਸ ਸੈਂਟਰ ਦੇ ਵਿੱਚ, ਇਹ ਮੰਡੇ ਈਵਨਿੰਗ ਦੀ ਜਿਹੜੀ ਉਹ ਗੱਲ ਆ ਤੇ ਹੁਣ ਤੱਕ ਇਹ ਸਦਰਨ ਚਾਈਨਾ ਦੇ ਵਿੱਚ ਇਸ ਸ਼ਹਿਰ 'ਚ 35 ਜਾਣਿਆਂ ਦੀ ਜਿਹੜੀ ਉਹ ਮੌਤ ਹੋਈ ਆ। ਆਪ ਵੀ ਇਹ ਬੁਰੀ ਤਰ੍ਹਾਂ ਫੱਟੜ ਆ ਤੇ ਇਸ ਟਾਈਮ ਕਹਿੰਦੇ ਵੀ ਐਮਰਜੈਂਸੀ ਟ੍ਰੀਟਮੈਂਟ ਉਸ ਦੀ ਕੀਤੀ ਜਾ ਰਹੀ ਆ। ਇੰਟਰੋਗੇਸ਼ਨ ਜਿਹੜੀ ਉਸ ਦੀ ਅਜੇ ਨਹੀਂ ਜਿਹੜੀ ਉਹ ਹੋ ਸਕਦੀ ਹੈਗੀ। ਸੋ ਇਹ ਹਿੱਟ ਐਂਡ ਰਨ ਕਹਿੰਦੇ ਵੀ ਉਸ ਟਾਈਮ ਦੇ ਉੱਤੇ ਆਇਆ ਆ ਜਦ ਚਾਈਨਾ ਦੇ ਵਿੱਚ ਉੱਥੇ ਦਾ ਇੱਕ ਬਹੁਤ ਵੱਡਾ ਸਿਵਲ ਤੇ ਮਿਲਟਰੀ ਏਅਰ ਸ਼ੋ ਹੋਣ ਜਾ ਰਿਹਾ ਹੈਗਾ ਆ। ਸੋ ਆਨਲਾਈਨ ਵੀਡੀਓਜ਼ ਜਿਹੜੀਆਂ ਇਸ ਦੀਆਂ ਜਿਹੜੀਆਂ ਉਹ ਦੇਖੀਆਂ ਗਈਆਂ, ਜਿਸ ਦੇ ਵਿੱਚ ਕਹਿੰਦੇ ਵੀ ਲੋਕ ਉੱਥੇ ਰਨਿੰਗ ਕਰ ਰਹੇ ਸੀਗੇ ਟਰੈਕ ਦੇ ਉੱਤੇ ਨਾਲ ਦੀਆਂ ਜਿਹੜੀਆਂ ਗਰਾਊਂਡ ਦੇ ਵਿੱਚ, ਜਦ ਇਸ 65 ਸਾਲਾ ਡਰਾਈਵਰ ਨੇ ਲੋਕਾਂ ਦੇ ਉੱਤੇ ਜਿਹੜੀ ਗੱਡੀ ਚਾੜ੍ਹਨੀ ਸ਼ੁਰੂ ਕਰ ਦਿੱਤੀ ਤੇ 35 ਜਾਣਿਆਂ ਨੂੰ ਮਾਰ ਦਿੱਤਾ।